ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 6 ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਦੋ ਤਾਂ ਤਾਜ਼ੀਆਂ ਸੂਈਆਂ ਜੀ ਤੇ ਦੋ ਤੋਕੜ ਗੱਭਣ ਨੇ, ਚੈੱਕ ਪਾਸ ਨੇ, ਤੇ ਦੋ ਗੱਭਣਾਂ ਨੇ ਜਿਹੜੀਆਂ ਥੋੜੇ ਥੋੜੇ ਦਿਨ ਲੈਂਦੀਆਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਮੇਰਾ ਕੰਟੈਕਟ ਨੰਬਰ ਹੈਗਾ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਕੰਮਕਾਰ ਪੂਰਾ ਵਧੀਆ ਬਈ, ਕਿਰਪਾ ਬਾਬੇ ਦੀ।
ਠੀਕ ਆ। ਤੇ ਕਿਵੇਂ ਰਿਹਾ ਬਾਈ ਪਿਛਲੀਆਂ ਵੀਡੀਓ ਦਾ ਰਿਸਪੌਂਸ?
ਬਈ ਰਿਸਪੌਂਸ ਪੂਰਾ ਵਧੀਆ ਜੀ, ਜਾਣੀ ਦੀ ਘੰਟੇ 2 ਘੰਟੇ ਦੇ ਵਿੱਚ ਵਿੱਚ ਪਸ਼ੂ ਸੇਲ ਹੋ ਗਏ ਸੀਗੇ ਜੀ।
ਠੀਕ ਆ ਬਾਈ।
ਹਾਂਜੀ।
ਤੇ ਨਾਮ ਤੇ ਐਡਰੈਸ ਬੋਲ ਦਿਓ ਆਪਣਾ।
ਨਾਂ ਸੰਦੀਪ ਸਿੰਘ, ਪਿੰਡ ਕੁੱਸਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਠੀਕ ਆ। ਨੇੜੇ ਪਿੰਡ ਕਿਹੜਾ ਰਹਿ ਜਾਂਦਾ ਬਾਈ?
ਨੇੜੇ ਬਈ ਬੱਧਨੀ ਕਲਾਂ ਵੀ ਕੋਲੇ ਹੀ ਆ, ਇੱਧਰ ਨਿਹਾਲ ਸਿੰਘ ਵਾਲਾ ਰਹਿ ਗਿਆ, ਚੱਕਰ ਬਿਲਾਸਪੁਰ ਰਹਿ ਗਿਆ ਜੀ।
ਠੀਕ ਆ, ਇਹ ਪਿੰਡ ਨੇੜੇ ਨੇੜੇ ਰਹਿ ਜਾਂਦੇ ਆ।
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ ਬਾਈ।
86996 71060।
ਠੀਕ ਆ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ। ਬਾਕੀ ਆਪਣੇ ਮੁੱਲ ਵੀ ਜਾਇਜ਼ ਹੁੰਦੇ ਆ, ਹਨਾ?
ਹਾਂ ਬਈ, ਮੁੱਲ ਤਾਂ ਜਾਇਜ਼ ਹੀ ਹੁੰਦੇ ਆ ਜਾਣੀ ਦੀ। ਹੁਣ ਆਹ ਬੈੜਾ ਦੇਖ ਲੈ ਤੂੰ, ਅਗਲਾ 90 ਲੱਖ ਰੁਪਇਆ ਮੁੱਲ ਕਰੂ ਤੇ ਆਪਣਾ ਮੁੱਲ ਦੇਖ ਲਈ ਕਹੇ ਜਾਊ।
ਠੀਕ ਆ ਬਾਈ।
ਹਾਂ।
ਤੇ ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ?
ਇਹ ਬਈ ਦੂਜਾ ਸੂਆ ਸੂਈ ਆ ਤੇ ਛਿੱਗੀ ਹੋਈ ਆ ਮੂੰਹੋਂ ਹਜੇ।
ਦੰਦੋਂ ਛਿੱਗੀ ਆ ਗਈ।
ਹਾਂ, ਪਲੂਣ ਖੀਰੀ ਹੋਈ ਸੂਪੀ ਸੀਗੀ ਬੈੜ ਇਹ।
ਠੀਕ ਆ।
ਹਾਂਜੀ।
ਬਾਈ ਕਹਿੰਦਾ ਪਲੂਣ ਜਦੋਂ ਸੂਈ ਆ, ਖੀਰੀ ਹੋਈ ਸੂਪੀ ਸੀਗੀ। ਤੇ ਬਾਈ ਬੱਚਾ ਫਿਰ ਇਹਨੇ ਕੀ ਦਿੱਤਾ?
ਬੱਚਾ ਬਈ ਫੀਮੇਲ ਕਾਫ ਆ ਜੀ, ਬੱਚੀ ਹੈ।
ਬੱਸੀ ਬਹੁਤ ਕੁਆਲਿਟੀ ਦਿੱਤੀ ਆ, ਹਨਾ?
ਹਾਂ ਬਈ, ਇਹ ਬਈ ਆਪਾਂ ਨੂੰ ਡਿਟੇਲ ਦਿੱਤੀ ਸੀਗੀ ਬੰਦਿਆਂ ਨੇ, ਸੈਗ ਦੀ 21035 ਦੀ ਆ ਬੱਚੀ ਇਹ।
ਬਾਈ ਬਹੁਤ ਪਿਆਰਾ ਬੱਚਾ ਦਿੱਤਾ। ਠੀਕ ਆ, ਵੀ ਡਿਟੇਲ ਆਪਾਂ ਨੂੰ ਦੇ ਕੇ ਤੋਰਿਆ ਗਾ।
ਹਾਂਜੀ, ਜਿਹੜਾ ਹਾਂ ਦੇ ਕੇ ਤੋਰਿਆ।
ਠੀਕ ਆ ਬਾਈ।
ਹਾਂਜੀ।
ਤੇ ਕਿੰਨਾ ਕੁ ਬਾਈ ਬੋਲਾ ਫਿਰ ਕੱਢਿਆ ਇਹਦਾ?
ਬੋਲਾ ਬਈ ਇਹ ਰਾਤ ਸੂਈ ਆ, ਜਾਣੀ ਦੀ 10-11 ਕੁ ਵਜੇ ਸੂਪੀ ਸੀਗੀ ਇਹ ਰਾਤ। ਤੇ ਆਹ ਜੇਰ ਪਈ ਆ ਕੰਪਲੀਟ ਦਿਖਾ ਦੇ, ਸਾਰੀ ਜੇਰ ਪੈ ਗਈ ਕੰਪਲੀਟ।
ਜੇਰ ਭਾਈ ਆ ਪਈ ਆ ਬੱਠਲ ਚ ਕੰਪਲੀਟ ਆ,
ਤੇ ਉਦੋਂ ਬਾਅਦ ਸੂਣ ਤੋਂ ਬਾਅਦ ਬੈਠਾ ਨਹੀਂ ਜਾਂਦਾ, ਉਦੋਂ 5-6 ਕਿਲੋ ਦੁੱਧ ਕੱਢਤਾ ਸੀ ਬੌਲਾ ਜਾਣੀ ਦੀ ਇਹਦਾ। ਤੇ ਹਾਂ ਰਾਤ ਕੱਢਤਾ ਸੀਗਾ, ਉਹਦੇ ਤੋਂ ਹੀ ਬੱਚੇ ਨੂੰ ਪਿਆ ਤਾ ਕਿਲੋ 2 ਕਿਲੋ ਬਾ ਉਦੋਂ ਦਾ ਹੀ ਪਿਆ ਬਾਈ।
ਰਾਤ ਕੱਢਤਾ ਸੀਗਾ। ਠੀਕ ਆ ਬਾਈ। ਤੇ ਠੰਡੀ ਸੀਲ ਕਿਵੇਂ ਆ ਬਾਈ?
ਠੰਡੀ ਸੀਲ ਤਾਂ ਬਾਈ ਪੂਰੀ ਆ। ਆਹ ਇੱਕ ਸਾਈਡ ਨਾ ਦਿਖਾ ਦੇ, ਥੋੜੀ ਜਿਹੀ ਸਵੈਲਿੰਗ ਹੋਈ ਵੀ ਆ ਤੇ ਉਹਦਾ ਕਰਕੇ ਤਾਂ ਮਾੜਾ ਮੋਟਾ ਭਾਵੇਂ ਦੀ ਕਰਦੀ ਹੋਵੇ, ਨਹੀਂ ਚਾਹੇ ਜਿਵੇਂ ਮਰਜ਼ੀ ਕੋਈ ਚੋਈ ਜਾਵੇ ਯਾਰ।
ਠੀਕ ਆ ਵੀਰੇ। ਠੀਕ ਆ। ਲੈ ਬਾਈ ਆਰਡਰ ਚੈੱਕ ਕਰਾਣਾ, ਬਹੁਤ ਸੋਹਣਾ ਤਿਆਰ ਕਰਿਆ ਹੋਇਆ ਬਾਈ, ਹਨਾ?
ਹਾਂ ਹਾਂ, ਬਾਹਲਾ ਸੋਹਣਾ ਦੇਖ ਲੈ, ਜੀਭ ਕੱਢ ਕੇ ਖੜ ਜਾਂਦੀ ਹੈ ਜਦੋਂ ਕੋਈ ਕੋਲੇ ਆਵੇ। ਜੈਲੀ ਜੂਲੀ ਤਾਂ ਇੰਨੀ ਆ ਬਾਈ,
ਬਾਈ ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਦਾ ਥਣ ਲੱਗਿਆ ਵਾ, ਥਣਾਂ ਦੀ ਵਿੱਥੀ ਬਹੁਤ ਆ ਬਾਈ, ਹਨਾ?
ਬਾਹਲੀ ਬਈ ਆ ਟੌਪ।
ਧਾਰ ਕਿਵੇਂ ਆ ਬਾਈ?
ਕਿਵੇਂ ਬਈ ਧਾਰ ਧੂਰ ਤਾਂ ਬਈ ਇੱਕ ਨੰਬਰ, ਆਪਾਂ ਮਾਰ ਕੇ ਦਿਖਾ ਦਿਆਂਗੇ ਵੀਡੀਓ 'ਚ।
ਧਾਰ ਧੂਰ ਕਿਵੇਂ ਆ? ਠੀਕ ਆ, ਖੋਲ ਦੇ ਬਾਈ, ਤੋਰ ਦੇ ਖੋਲ ਕੇ।
ਹਾਂਜੀ,
ਬਾਈ ਫਿਟਿੰਗ ਵਾਲਾ ਲੇਵਾ ਬਹੁਤ ਸੋਹਣਾ ਕਰਮ ਵਾਲੀ ਦਾ ਤਿਆਰ ਕਰਿਆ ਵਾ। ਤੇ ਕੀ ਰਿਕਾਰਡ ਰਿਹਾ ਬਾਈ ਪਿਛਲੇ ਸੂਏ ਦਾ ਫਿਰ ਇਹਦਾ?
ਇਹਦਾ ਬਈ ਪਲੂਨ ਦਾ 18-19 ਕਿਲੋ ਦਾ ਰਿਕਾਰਡ ਹੈ ਜੀ।
ਠੀਕ ਆ।
ਤੇ ਐਤਕੀ ਜਾਣੀ ਦੀ ਨਾ ਵਾਲਾ ਵੀ 24-25 ਕਿਲੋ ਦੁੱਧ ਤਾਂ ਕੋਈ ਵਾਲਾ ਨਹੀਂ ਬਈ ਇਹਨੂੰ।
ਠੀਕ ਆ।
ਹਾਂ,
ਬਾਈ ਕਹਿੰਦਾ ਵੀ 22 ਲੀਟਰ ਦਾ ਰਿਹਾ ਰਿਕਾਰਡ।
18-19 ਕਿਲੋ।
ਠੀਕ ਆ, 18 ਲੀਟਰ ਦਾ ਬਾਈ ਕਹਿੰਦਾ ਰਿਕਾਰਡ ਰਿਹਾ ਹੈਗਾ। ਐਤਕੀ ਕਹਿੰਦਾ ਚੰਗੀ ਉਮੀਦ ਆ ਵੀ ਚੰਗਾ ਦੁੱਧ ਪਾਊਗੀ। ਬਾਕੀ ਫੈਟ ਬਾਈ ਚੰਗੀ ਆਊ, ਮੱਝਾਂ ਵਰਗਾ ਦੁੱਧ ਹੋਊ ਨਾ ਗਾੜਾ ਬਾਈ।
ਹਾਂਜੀ, ਮੱਝਾਂ ਵਰਗਾ ਜਮਾ ਬਈ।
ਬਾਕੀ ਲੇਵੇ ਦੀ ਨਾ ਫਿਟਿੰਗ ਚੈੱਕ ਕਰ ਲਓ, ਬਹੁਤ ਸੋਹਣੀ ਆ, ਪੂਰਾ ਨਿਖੜਵਾਂ ਥਣਾ ਤੇ ਪੂਰੀ ਵਿੱਥੇ ਲੱਗਿਆ ਵਾ। ਥੋੜਾ ਬੱਚੇ ਦਾ ਕਰਕੇ ਕਾਹਲ ਜ਼ਰੂਰ ਕਰਦੀ ਆ ਬਾਈ। ਬੱਚਾ ਮੇਨ ਗੱਲ ਵੱਛੀ ਆ, ਵੱਛੀ ਵੀ ਚੰਗੇ ਸੀਮਨ ਦੀ ਬਾਈ ਨੇ ਦੱਸਿਆ, ਕਹਿੰਦਾ ਡਿਟੇਲ ਆਪਾਂ ਨੂੰ ਆਈ ਸੀਗੀ।
ਬਾਕੀ ਬਈ ਤੁਰਦੀ ਤੁਰਦੀ ਦੇਖ ਲਾ, ਐ ਤੁਰਦੀ ਆ ਮੱਲਾਂ ਵਾਂਗੂ ਬਈ।
ਮੱਲਾਂ ਵਾਂਗੂ ਤੁਰਦੀ ਆ ਬਾਈ, ਜਾਇਜ਼ ਗੱਲ ਆ।
ਹਾਂ,
ਬਾਕੀ ਫੇਸ ਬੂਥੀ ਬਾਥੀ ਚੈੱਕ ਕਰਾਈ ਭਰਾ, ਇਧਰ ਨੂੰ ਕਰਾ ਕੇ ਮੂੰਹ ਇਹਦਾ।
ਫੇਸ ਦਿਖਾ ਦੇ ਜਮਾ।
ਲੈ ਬਾਈ ਫੇਸ ਚੈੱਕ ਕਰ ਲਓ, ਮੂੰਹ ਛੋਟਾ ਜਿਹਾ ਨਾ ਬਾਈ।
ਹਾਂ, ਜਮਾ ਕੰਨ ਵੀ ਛੋਟਾ ਛੋਟਾ ਬਈ।
ਬੋਦੀ ਬਾਦੀ ਨਾ ਫੁੱਲ ਕਮਾਲ ਦੀ ਹੈਗੀ। ਤੇ ਬਾਈ ਕੀ ਮੁੱਲ ਆ ਫਿਰ ਸੰਦੀਪ, ਜਾਇਜ਼ ਇਹਦਾ?
ਮੁੱਲ ਬਈ ਯਾਰ ਕਰਾਉਣ ਨੂੰ ਤਾਂ ਜੇ 90-95 ਲੱਖ ਵੀ ਕਰ ਦਗੇ ਫੇਰ ਵੀ ਅਗਲਾ ਫੋਨ ਲਾਊਗਾ ਹੀ ਹਨਾ। ਤੇ ਜਾਣੀ ਦੀ ਜਮਾ ਲੈਣ ਦੇਣ 80,000 ਦੀ ਬੈਠ ਦੇਵਾਂਗੇ ਇਹ ਜਮਾ ਜਿਹੜਾ ਲੈਣ ਦੇਣ।
ਠੀਕ ਆ। ਬਾਈ ਕਹਿੰਦਾ ਜਮਾ ਜਿਹੜਾ ਬਾਈ ਲੈਣ ਦੇਣ ਮੁੱਲ ਆ 80,000 ਦੀ ਆਪਾਂ ਬੈੜ ਦੇਵਾਂਗੇ ਬਾਈ।
ਹਾਂ, ਫਿਕਸ ਹੀ ਆ।
ਤੇ ਬਾਕੀ ਧਾਰਾਂ ਮਾਰੋਗੇ ਬਾਈ?
ਹਾਂ, ਧਾਰਾਂ ਮਾਰ ਕੇ ਦਿਖਾ ਦਿੰਨੇ ਆ ਬਈ।
ਠੀਕ ਆ ਬਾਈ। ਲੈ ਬਾਈ ਧਾਰ ਚੈੱਕ ਕਰ ਲਓ, ਗੰਨੇ ਵਾਂਗੂ ਵਰਦੀ ਆ, ਬਹੁਤ ਸੋਹਣੀ ਚਵਾਈ ਆ ਵੀਰੇ ਹਨਾ।
ਬਾਹਲੀ ਸੋਹਣੀ ਬਈ, ਦੇਖ ਲੈ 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 ਆਹ ਦਿਖਾ ਦੇ ਬਈ, ਜਮਾ ਪੀਲਾ ਪੀਲਾ ਬੌਲਾ ਹੀ ਮਾਰਦੀ ਆ।
ਲੈ ਬਾਈ ਗੰਨੇ ਵਾਂਗੂ ਵਰਦੀ ਆ, ਲੈ ਚੈੱਕ ਕਰ ਲਓ, ਬੋਲਾ ਹੀ ਮਾਰਦੀ ਆ ਬਾਈ, ਸਹੀ ਗੱਲ ਆ ਹਨਾ।
ਹਾਂ, ਜਮਾ ਹੀ
ਇੱਕ ਨੰਬਰ ਚਵਾਈ ਆ ਬਾਈ, ਪਤਾ ਲੱਗਦਾ ਚਵਾਈ ਦਾ ਹਨਾ, ਖੜਕਾ ਕਰਦੀ ਆ।
ਲੈ। ਹਾਂ, ਬਾਕੀ ਸੀਲ ਦਿਖਾ ਦੇ ਬਈ, ਸੀਲ ਸ਼ਰੀਫ ਥੋੜਾ ਜਿਹਾ ਨਾ ਮੈਂ ਤੈਨੂੰ ਦੱਸਿਆ ਹੀ ਸਵੈਲਿੰਗ ਹੋਈ ਕਰਕੇ ਉਹਦਾ ਤਾਂ ਮੰਨਦੀ ਆ, ਤੇ ਜਿੱਦੇ ਸਵੈਲਿੰਗ ਲਹਿ ਗਈ ਨਾਲੇ ਉਹਦੇ ਚਵਾਈ ਦੇਖੀ ਬੈਠਦੀ ਤੇ ਨਾਲੇ ਥਣ ਦੇਖੀ ਕਿੰਨਾ ਸੋਹਣਾ ਕੱਢਦੀ ਏ।
ਹੂੰ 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 ਸਹੀ ਗੱਲ ਆ ਵੀਰੇ। ਹੂੰ
ਲੈ।
ਇੱਕ ਨੰਬਰ ਚਵਾਈ, ਜਿਵੇਂ ਕੋਈ ਬੱਚਾ ਨਹੀਂ ਲਾਇਆ ਹਨਾ।
ਹਾਂ, ਕੋਈ ਬੱਚਾ ਨਹੀਂ ਲਾਇਆ, ਤੇਰੇ ਸਾਹਮਣੇ ਦੇਖ ਲੈ, ਉਵੇਂ ਹੀ ਬਹਿ ਗਏ ਆਪਾਂ।
ਲੈ ਬਾਈ ਥਣ ਚੈੱਕ ਕਰ ਲਓ, ਬਹੁਤ ਕਮਾਲ ਦਾ ਥਣ ਤਿਆਰ ਕਰਦੀ ਆ, ਇਹ ਨਹੀਂ ਹੈਗਾ ਵੀ ਕੋਈ ਪਸਮਾ ਘਾਟਾ ਜਾਂ ਕਿਵੇਂ ਆ ਹਨਾ ਬਾਈ।
ਹਾਂ, ਪੰਡ ਜਿੰਨਾ ਹਵਾਨਾ ਬਈ ਯਾਰ।
ਪੰਡ ਵਰਗਾ ਹਵਾਨਾ ਬਾਈ। ਤੇ ਅੱਗੇ ਸੰਦੀਪ ਬਾਈ 2 ਨੰਬਰ ਤੇ।
ਇਹ ਹੈਗੀ ਬਈ ਦੂਜਾ ਸੂਆ ਬੈੜ ਇਹ ਵੀ।
ਠੀਕ ਆ।
ਹਾਂਜੀ, ਤੇ ਇਹਦੇ ਮਗਰ ਬੱਚਾ ਆ ਗਿਆ ਵੱਛਾ ਜੀ।
ਠੀਕ ਆ।
ਇਹਨੂੰ ਸੂਈ ਨੂੰ ਹੋ ਗਏ 10 ਦਿਨ।
10 ਦਿਨ ਹੋ ਗਏ ਸੂਈ ਨੂੰ, ਕਿੰਨਾ ਬਾਈ ਦੁੱਧ ਹਾਜ਼ਰ ਆ?
ਹਾਂਜੀ, ਇਹ ਥੱਲੇ ਹੋਊਗਾ ਬਈ ਕੰਡੇ ਵਾਲਾ ਜਿਹੜਾ 14 ਕਿਲੋ ਹੋਊਗਾ, ਕੋਈ ਵੀ ਮਰਜ਼ੀ 13 ਕਿਲੋ ਦੁੱਧ ਮੰਨ ਕੇ ਲੈ ਜੇ ਫਿਰ।
ਠੀਕ ਆ, ਭਾਵੇਂ 2 ਟਾਈਮ ਤਸੱਲੀ ਕਰ ਲੈ ਕੋਈ।
ਹਾਂਜੀ, ਮੈਂ ਕਹਿੰਦਾ 4 ਕਰ ਲੈ ਜਾਏ ਯਾਰ।
ਠੀਕ ਆ।
ਹਾਂਜੀ,
ਤੇ ਬੱਚਾ ਬਾਈ ਇਹਨੇ ਫਿਰ ਕੀ ਦਿੱਤਾ?
ਬੱਚਾ ਇਹਦੇ ਮਗਰ ਵੱਛਾ ਆ ਗਿਆ ਬਈ।
ਬੱਚਾ ਚੰਗਾ ਪਾਇਆ ਹਨਾ।
ਹਾਂ, ਬੱਚਾ ਵੀ ਦੇਖ ਲੈ ਇੰਨਾ ਨਰੋਆ ਪਾਇਆ ਬੈੜ ਨੇ, ਜਿਹੜੇ ਹਿਸਾਬ ਨਾਲ ਕ੍ਰਾਸ ਆ ਤੇ ਬੈੜ ਠੰਡੀ ਠੁੰਡੀ ਇਹ ਵੀ ਬਹੁਤ ਆ।
ਹੂੰ ਹੂੰ ਸਾਹੀਵਾਲ ਚ ਆ ਜਾਂਦੀ ਆ ਹਨਾ।
ਹਾਂ, ਸਾਹੀਵਾਲ ਚ ਆ ਗਈ ਬਈ, ਰੰਗ ਬਲੈਕ ਆ ਗਿਆ ਇਹਦਾ ਵੀ।
ਰੰਗ ਬਲੈਕ ਆ ਗਿਆ, ਬਾਕੀ ਬੁਢਾਪਾ ਜੰਗ ਨਹੀਂ ਬਾਈ, ਜਵਾਨੀ ਚ ਚਮਕ ਵਾਲੀ ਬੈੜ ਹਨਾ।
ਨਾ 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 ਬਈ, ਗੋਲ ਪਾਈ ਆ ਜਮਾ।
ਬਾਕੀ ਅਡਰ ਬਾਈ ਚੈੱਕ ਕਰ ਲਓ, ਬਹੁਤ ਸੋਹਣਾ ਬਾਈ, ਬਹੁਤ ਫਿਟਿੰਗ ਵਾਲਾ ਲੇਵਾ ਹਨਾ।
ਹਾਂ, ਪੂਰਾ ਫਿਟਿੰਗ ਵਾਲਾ, ਇਹ ਨਹੀਂ ਵੀ ਟੁੱਟ ਜੂ ਚਾਹੇ 10 ਸੂਏ ਚੋਲੇ ਬੰਦਾ।
ਬਾਕੀ ਬਾਈ ਤੋਰਾ ਚੈੱਕ ਕਰ ਲਓ, ਬਾਕੀ ਸ਼ਾਈਨਿੰਗ ਸੂਨਿੰਗ ਵਾਲੀ ਆ।
ਹਾਂ, ਸ਼ਾਈਨਿੰਗ ਤਾਂ ਵੀ ਦਿਖਾ ਦੇ, ਦੇਖ ਲੈ, ਕੋਈ ਆਪਾਂ ਪਸ਼ੂ ਨਮਾਇਆ ਨਹੀਂ, ਸਾਰੇ ਉਵੇਂ ਹੀ ਪਾਤੇ ਵੀਡੀਓ 'ਚ।
ਜਿਵੇਂ ਨਵਾਈ ਹੁੰਦੀ ਮੈਂ ਕਹਿਣਾ ਐ ਲੱਗਣਾ ਸੀ ਵੀ ਜਿਵੇਂ ਤੇਲ ਲਾ ਕੇ ਉਹ ਕਰਿਆ ਹੁੰਦਾ ਪਿੰਡਾ ਹਨਾ।
ਹਾਂ ਹਾਂ ਹਾਂ, ਲੱਗਣਾ ਸੀ ਬਈ।
ਬੰਦ ਬਾਈ ਸੰਦੀਪ। ਤੇ ਇਹਦੀ ਧਾਰ ਕਿਵੇਂ ਆ?
ਇਹਦੀ ਵੀ ਧਾਰ ਬਾਈ ਇੱਕ ਨੰਬਰ ਆ, ਇਹਦੀਆਂ ਵੀ ਧਾਰ ਆਪਾਂ ਮਾਰ ਦਿੰਨੇ ਆ।
ਠੀਕ ਆ।
ਹਾਂ,
ਬਾਕੀ ਬਾਈ ਆਪਾਂ ਥਣ ਚੈੱਕ ਕਰਾਇਆ ਨਾ, ਥਣ ਬਹੁਤ ਸੋਹਣਾ, ਬਹੁਤ ਵਿੱਥੀ ਤੇ ਲੱਗਾ। ਬਾਕੀ ਧਾਰ ਪੋਲੀ ਆ ਬਾਈ?
ਧਾਰ ਤਾਂ ਬਾਈ ਬਾਹਲੀ ਪੋਲੀ ਆ, ਚਵਾਈ ਦੀ ਤਾਂ ਇੰਨੀ ਖਰੀ ਆ ਯਾਰ, ਮੈਂ ਕਹਿੰਦਾ ਟੌਪ ਹੀ ਆ ਕੰਮ।
ਠੀਕ ਆ। ਲੈ ਬਾਈ ਇਧਰੋਂ ਵੀ ਚੈੱਕ ਕਰਾਣਾ, ਬਹੁਤ ਸੋਹਣਾ ਥਣ ਆ, ਪੂਰੀ ਵਿੱਥੀ ਤੇ ਥਣ ਲੱਗਾ।
ਹਾਂਜੀ,
ਬਾਕੀ ਇਹ ਨਹੀਂ ਹੈਗਾ ਵੀ ਟੁੱਟ ਮੈਂ ਲੇਵਾ, ਫੇਸ ਕੁਆਲਿਟੀ ਚੈੱਕ ਕਰ ਲਓ, ਸ਼ਾਈਨਿੰਗ ਸ਼ੂਨਿੰਗ ਨਾ ਫੁੱਲ ਆ ਗਈ। ਜੇ ਇਸ ਹਿਸਾਬ ਦੀ ਮਤਲਬ ਬਰੀਡ ਆ, ਉਸ ਹਿਸਾਬ ਨਾਲ ਫੁੱਲ ਆ ਹਨਾ।
ਹਾਂ, ਉਸ ਹਿਸਾਬ ਨਾਲ ਫੁੱਲ ਆ, 15 ਕਿਲੋ ਦੁੱਧ ਪਾਈ ਜਾਣਾ ਖੁੱਲਾ ਬੈੜ ਨੇ ਯਾਰ।
ਠੀਕ ਆ।
ਹਾਂ
ਲੈ ਬਾਈ ਹਵਾਨਾ ਚੈੱਕ ਕਰ ਲਓ, ਬਹੁਤ ਸੋਹਣਾ ਅਡਰ ਫਿਕਸ ਰੱਖਦੀ ਹੈਗੀ ਜੇ ਆਪਾਂ ਕਹੀਏ ਨਾ। ਤੇ ਧਾਰਾਂ ਮਾਰੋਗੇ ਬਾਈ?
ਹਾਂ, ਧਾਰਾਂ ਮਾਰ ਦਿੰਨੇ ਆ ਬਾਈ।
ਮਾਰ। ਲੈ ਬਾਈ ਮੈਂ ਕਹਣਾ ਯਾਰ ਧਾਰ ਬਹੁਤ ਚੰਗੇ, ਨਾਲ ਦੀ ਨਾਲ ਉਤਰਿਆ ਹੀ ਹਨਾ।
ਹਾਂ ਦੇਖ ਲੈ ਬਾਈ, ਕੋਈ ਪਸਮਾਈ ਨਹੀਂ, ਕੁਛ ਨਹੀਂ ਕੀਤਾ, ਉਹਦੀ ਉਤਰੇ ਨਾ।
ਲੈ ਨਾਲ ਦੀ ਨਾਲ ਉਤਰਿਆ ਹੀ ਵਿਚਾਰੀ। ਧਾਰ ਮੈਂ ਕਹਣਾ ਯਾਰ ਪਤਾ ਲੱਗਦਾ ਹਨਾ, ਚਵਾਈ ਦੇਖ ਕੇ ਚੋਣ ਨੂੰ ਜੀ ਕਰਦਾ ਹਨਾ।
ਹਾਂ ਕਰਦਾ ਬਾਈ ਚੋਣ, ਬਸ ਆਈ ਥਾਣੇ ਦਾ ਨਿਕਲਦਾ ਜਰਸੀ ਦਾ, ਉਹਦੇ ਵਾ ਭਲਾ ਹੋਈਆਂ ਵਾਂ, ਇਹਦੇ ਭਲਾ ਹੈ ਨਹੀਂ ਆ ਬੈੜ ਦੇ
ਭਲਾ ਹੋਈਆਂ ਬਾਈ। ਇਹਦੇ ਹੈ ਨਹੀਂ ਬਾਈ, ਸਹੀ ਗੱਲ ਆ।
ਬਾਈ। ਇੰਨਾ ਵੀ ਆ ਇਹਦੇ ਫੈਟ, ਚਾਹੇ ਬੰਦਾ ਮੱਝਾਂ 'ਚ ਹੀ ਦੁੱਧ ਪਾਈ ਚੱਲੇ।
ਚੈੱਕ ਕਰ ਲੈ। ਪਾਈ ਚੱਲੇ ਰਲਾ ਕੇ ਹਨਾ।
ਹਾਂ, 6 ਫੈਟ ਕੱਲੀ ਦੀ ਆਉਂਦੀ ਆ ਬੈੜ ਦੀ।
ਠੀਕ ਆ ਬਾਈ, ਸੇਫ ਹੈਂਡ ਬਾਈ ਕਹਿੰਦਾ ਕੱਲੇ ਦੀ ਆਉਂਦੀ ਆ।
ਹਾਂ
ਬਾਕੀ ਬਾਈ ਚੈੱਕ ਕਰ ਲਓ, ਠੰਡੀ ਸੀਲ ਇੰਨੀ ਆ। ਬਾਈ ਨੇ ਨਿਆਣਾ ਪਾਤਾ ਤੇ ਉਹਦੀ ਨਾਲ ਦੀ ਨਾਲ ਉਤਰਿਆ, ਇਹ ਨਹੀਂ ਹੈਗਾ ਵੀ ਕੋਈ ਪਸਮਾ ਕਰਾਉਣ ਦੀ ਲੋੜ ਆ।
ਲੈ ਹੁਣ ਦਿਖਾ ਦੇ ਬਾਈ, ਜਦੋਂ ਉਤਰੀ ਆ ਬੈੜ ਤੇ ਲੇਵਾ ਕਿਵੇਂ ਬਣਾ ਗਈ ਆ।
ਲੈ ਬਾਈ ਕਮਾਲ ਆ ਯਾਰ ਹਨਾ, ਬਹੁਤ ਚੰਗਾ ਲੇਵਾ।
ਹਾਂ
ਤੇ ਬਾਈ ਕੀ ਮੁੱਲ ਆ ਫਿਰ ਜਾਇਜ਼?
ਮੁੱਲ ਬਈ ਜਾਇਜ਼ ਜਮਾ ਹੀ ਜਾਇਜ਼ ਜਰਾ, 42,000 ਦੀ ਬੈੜ ਦੇ ਦੇਣੀ ਯਾਰ।
ਠੀਕ ਆ।
ਹਾਂ
ਲੈ ਬਾਈ ਜਮਾ ਜਾਇਜ਼ ਮੁੱਲ ਕਰਤਾ ਬਾਈ ਕਹਿੰਦਾ 42,000 ਦੀ ਬਾਈ।
ਹਾਂ, ਮੁੱਲ 45 ਕਰਾ ਲਏ, 42,000 ਦੀ ਬੈੜ ਦੇ ਦੇਣੀ।
ਠੀਕ ਆ ਬਾਈ ਕਹਿੰਦਾ ਮੁੱਲ ਕਰਾਉਣ ਨੂੰ 45 ਕਰਾ ਲਓ, ਪਰ 42,000 ਦੀ ਆਪਾਂ ਵੈੜ ਦੇ ਦਿਆਂਗੇ ਬਾਈ। ਅੱਗੇ ਬਾਈ ਸੰਦੀਪ 3 ਨੰਬਰ ਤੇ
ਇਹ ਆ ਗਈ ਬਈ ਜਰਸੀ।
ਤੋਕੜ ਗੱਭਣਾ ਹਨਾ, ਕਿੰਨੇ ਟਾਈਮ ਦੀ ਚ?
ਹਾਂ, ਤੋਕੜ ਗੱਬਣ, ਪਲੂਣ ਸੂਈ ਵੀ ਆ, ਦੂਜੇ ਸੂਏ ਆਸਤੇ 4 ਮਹੀਨੇ ਦੀ ਆ। ਅੱਜ 6 ਤਰੀਕ ਹੋ ਗਈ, 8 ਤਰੀਕ ਨੂੰ ਇਹਨੂੰ 4 ਮਹੀਨੇ ਪੂਰੇ ਹੋ ਜਾਣੇ ਆ ਬਈ।
ਠੀਕ ਆ।
ਹਾਂਜੀ,
4 ਮਹੀਨੇ 8 ਤਰੀਕ ਨੂੰ ਪੂਰੇ ਹੋ ਜਾਣਗੇ, ਪੰਜਵਾਂ ਲੱਗ ਜਾਊਗਾ।
ਪੰਜਵਾਂ ਲੱਗ ਜੂਗਾ।
ਤੇ ਕਿੰਨਾ ਬਾਈ ਦੁੱਧ ਹਾਜ਼ਰ ਆ?
ਹਾਂਜੀ, ਦੁੱਧ ਬਈ ਹੁਣ ਜਿਹੜਾ ਕੰਡੇ ਵਾਲਾ ਜਮਾ 10 ਕਿਲੋ ਦੁੱਧ ਹੋਊਗਾ, 9 ਕਿਲੋ ਮੰਨ ਕੇ ਲੈ ਜੇ ਕੋਈ ਵੀ।
ਠੀਕ ਆ। ਠੀਕ ਆ।
ਹਾਂਜੀ,
10 ਕਿਲੋ ਬਾਈ ਕਹਿੰਦਾ ਕੰਡੇ ਵਾਲਾ ਬਾਈ ਦੁੱਧ ਹਾਜ਼ਰ ਹੈਗਾ, ਕੋਈ 9 ਮੰਨ ਕੇ ਲੈ ਜੇ ਬਾਈ। ਜਰਸੀ ਪੈ ਜਾਂਦੀ ਆ ਹਨਾ।
ਹਾਂ ਜਰਸੀ ਬਈ, ਰੰਗ ਦੇਖ ਕਿੰਨਾ ਪਿਆਰਾ ਹੈ ਨਾ, ਗੂੜਾ ਰੰਗ ਆ ਜਮਾ।
ਬਾਈ ਰੰਗ ਮੈਂ ਕਹਣਾ ਬਹੁਤ ਪਿਆਰਾ, ਸਹੀ ਗੱਲ। ਗੂੜੇ ਰੰਗ ਦੀ ਆ ਬਾਈ, ਮੰਗ ਬਹੁਤ ਆ, ਮਿਲਦਾ ਬਹੁਤ ਘੱਟ ਆ ਹਨਾ।
ਬਾਕੀ ਯਾਰ ਕੋਈ ਐ ਨਹੀਂ ਪੱਕੀ ਜੀ ਐ ਨਾ।
ਬਾਕੀ ਫੇਸ ਕੁਆਲਿਟੀ ਚੈੱਕ ਕਰਾ ਦੇ ਭਰਾ, ਮਾੜਾ ਜਿਹਾ ਰੋਕ ਲੈ।
ਹਾਂ, ਫੇਸ ਕੁਆਲਿਟੀ ਦਿਖਾ ਦੇ,
ਲੈ ਬਾਈ ਛੋਟਾ ਛੋਟਾ ਕੰਨ, ਬੋਦੀ ਬਾਦੀ ਫੁੱਲ ਕਮਾਲ ਦੀ ਆ।
ਲੈ ਕੰਨ ਕੁੰਨ ਦਿਖਾ ਦੇ। ਬਾਕੀ ਠੰਡੀ ਠੁੰਡੀ ਇਹ ਵੀ ਇੰਨੀ ਆ ਯਾਰ, ਚਾਹੇ ਜਿਵੇਂ ਮਰਜ਼ੀ ਕੋਈ ਬੰਦਾ ਜਿਹੜਾ ਮਰਜ਼ੀ ਚੋਈ ਜਾਵੇ।
ਮੈਂ ਕਹਣਾ ਕੋਈ ਚੱਕਰ ਹੀ ਨਹੀਂ ਬਾਈ ਹਨਾ, ਇੰਨੀ ਠੰਡੀ ਸੀਲ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ।
ਹਾਂ, ਜਿਹੜੇ ਹਿਸਾਬ ਨਾਲ ਅਗਲਾ ਕਹਿੰਦਾ ਵੀ
ਬਾਕੀ ਅਡਰ ਆਪਾਂ ਚੈੱਕ ਕਰਾਉਣੇ, ਬਹੁਤ ਸੋਹਣਾ ਬਾਈ, ਫਿਟਿੰਗ ਵਾਲਾ ਲੇਵਾ ਇਹਦਾ ਵੀ, ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਦੇ ਥਣ ਆ। ਇਹ ਨਹੀਂ ਹੈਗਾ ਵੀ ਟੁੱਟ ਮੈਂ ਲੇਵੇ ਵਾਲੀ ਆ ਤੇ ਜਾਂ ਪੱਕੜ ਆ ਗਈ ਹਨਾ, ਕੱਚੀ ਜਿਹੀ ਉਮਰ ਦੀ ਆ।
ਹਾਂ ਨਾ ਨਾ, ਪੱਕੜ ਪੁੱਕੜ ਤਾਂ ਚਾਹੇ ਬੰਦਾ ਯਾਰ 10 ਸੂਏ ਚੋਈ ਜਾਵੇ ਘਰੇ, ਐ ਨਹੀਂ ਵੀ ਕੋਈ ਇਹ ਕਹਿ ਦੂਗਾ ਵੀ ਇਹਨੂੰ 10ਵੇਂ ਸੂਏ ਹੋਊਗੀ।
ਬਾਕੀ ਹੁਣ ਰੁੱਤ ਗਰਮੀ ਦੀ ਆਉਂਦੀ ਆ ਹਨਾ।
ਹਾਂ, ਗਰਮੀ ਸਾਰੀਆਂ ਬੜਾ ਹੀ ਗਰਮੀ ਵਾਲੀਆਂ ਬਈ।
ਹਾਂ ਗਰਮੀਆਂ ਦੇ ਤੋਹਫੇ ਆ ਯਾਰ ਇੱਕ ਤਰ੍ਹਾਂ ਦੇ।
ਹਾਂ, ਕੋਈ ਬੈੜਾ ਨਹੀਂ ਦਿਖਾ ਦੇ ਐਚਐਫ ਹੋਊਗੀ ਪਿਓਰ, ਸਾਰੀਆਂ ਬੜਾ ਗਰਮੀ ਵਾਲੀਆਂ ਆਈਆਂ।
ਤੇ ਕੀ ਮੁੱਲ ਆ ਬਾਈ ਸੰਦੀਪ ਫਿਰ ਜਾਇਜ਼ ਇਹਦਾ?
ਮੁੱਲ ਯਾਰ ਜਾਇਜ਼ ਆ, ਮੁੱਲ ਤਾਂ 40,000 ਆ, 39,000 ਦੀ ਬੈੜ ਦੇ ਦੇਂਗੇ ਆਪਾਂ।
ਠੀਕ ਆ।
ਹਾਂ
ਮੁੱਲ ਹੈਗਾ ਬਾਈ ਕਹਿੰਦਾ 40,000, 39,000 ਦੀ ਆਪਾਂ ਬੈਠ ਦੇ ਦਾਂਗੇ। ਬਾਕੀ ਬਈ ਆਪਾਂ ਥਣ ਹਵਾਨਾ ਚੈੱਕ ਕਰਾ ਦਿੰਦੇ ਹਾਂ। ਬਹੁਤ ਸੋਹਣਾ ਥਣ ਲੱਗਿਆ ਵਾ, ਮੁੱਠੀ ਵਾਲਾ ਥਣ ਆ, ਪੂਰੇ ਗੈਪ ਤੇ ਥਣ ਲੱਗਿਆ ਵਾ। ਤੇ ਠੰਡੀ ਸੀਲ ਦਾ ਬਾਈ ਅੰਦਾਜ਼ਾ ਆਈ ਗਿਆ ਹੋਊਗਾ, ਵੀਰ ਨੇ ਨਿਆਣਾ ਹੀ ਪਤਾ, ਕੋਈ ਚੱਕਰ ਹੀ ਨਹੀਂ। ਮੈਂ ਕਹਣਾ ਦੁੱਧ ਬਹੁਤ ਗਾੜਾ ਯਾਰ ਹਨਾ।
ਬਾਹਲਾ ਗਾੜਾ ਬਈ ਯਾਰ, ਧਾਰ ਧੂਰ ਇੰਨੀ ਸੋਹਣੀ ਆ ਯਾਰ।
ਪਤਾ ਲੱਗਦਾ ਬਾਈ, ਲੈ ਚਵਾਈ ਦਾ ਚੈੱਕ ਕਰ ਲਓ, ਗੰਨੇ ਵਾਂਗੂ ਵਰਦੀ ਆ ਹਨਾ।
ਹਾਂ ਬਈ, ਜਿਵੇਂ ਮਰਜੀ ਕੋਈ ਚੋਈ ਜਾਵੇ ਯਾਰ, ਬੁੜੀ ਚੋਈ ਜਾਵੇ, ਬੰਦਾ ਬਾਹਲੀ ਛੇਤੀ ਨਿਬੜਦੀ ਆ ਬਾਈ ਚਵਾਈ।
ਨਿਬੜਦੀ ਮੈਂ ਕਹਣਾ ਯਾਰ ਬਾਹਲੀ ਛੇਤੀ ਲੈ ਹੁਣ ਕਿੰਨੀਆਂ ਕੁ ਧਾਰਾਂ ਮਾਰੀਆਂ ਬਾਈ ਹਨਾ?
ਹਾਂ, ਦੇਖ ਲੈ।
ਦੁੱਧ ਕਿੰਨਾ ਕਰ ਗਿਆ ਥੱਲੇ। ਤੇ ਕੀ ਮੁੱਲ ਆ ਫਿਰ ਆਪਣੇ?
ਮੁੱਲ ਬਈ 40,000, 39,000 ਦੀ ਵੈੜ ਦੇ ਦਿਆਂਗੇ ਆਪਾਂ ਇਹ।
ਠੀਕ ਆ ਬਾਈ। ਬਾਈ ਕਹਿੰਦਾ 39 ਦੀ ਬਾਈ ਬੈਠ ਦੇ ਦਿਆਂਗੇ।
ਕੋਈ ਆਪਦਾ ਡਾਕਟਰ ਲਿਆ ਕੇ ਚੈੱਕ ਕਰਾ ਲੇ ਵੀ ਆਪਣੀ ਤਸੱਲੀ ਕਰਾਈ ਵੀ ਹੈ।
ਠੀਕ ਆ।
ਹਾਂ,
ਬਾਈ ਕਹਿੰਦਾ ਆਪਣੀ ਤਸੱਲੀ ਕਰਾਈ ਵੀ, ਅਗਲਾ ਆਪਦੀ ਜ਼ਰੂਰ ਕਰਾ ਲੇ।
ਆਪਦਾ ਡਾਕਟਰ ਨਾਲ ਲਿਆਵੇ।
ਅੱਗੇ ਬਾਈ 4 ਨੰਬਰ ਤੇ ਸੰਦੀਪ।
ਇਹ ਵੀ ਬਈ ਤੋਕੜ ਗੱਭਣ ਆ ਗਈ।
ਠੀਕ ਆ। ਇਹ ਕਿੰਨੇ ਟਾਈਮ ਦੀ ਚੈੱਕ ਪਾਸ ਆ ਬਾਈ?
ਹਾਂ, ਇਹ 4.5 ਮਹੀਨਿਆਂ ਦੀ ਆ ਬਈ।
4.5 ਮਹੀਨਿਆਂ ਦੀ ਆ।
ਹਾਂਜੀ,
ਰੰਗ ਤੇ ਕਲਰ ਬਹੁਤ ਪਿਆਰਾ ਯਾਰ ਹਨਾ।
ਮੈਂ ਕਹਿੰਦਾ ਯਾਰ ਫੇਸ ਫੂਸ ਦਿਖਾ ਦੇ, ਪਿਓਰ ਪੰਜਾਬ ਵਾਲੀ ਜਰਸੀ ਆ।
ਮੈਂ ਕਹਣਾ ਬਾਈ ਨਗੀਨਾ ਹੀ ਆ ਇੱਕ ਤਰ੍ਹਾਂ ਦਾ, ਚੈੱਕ ਕਰ ਲਓ। ਬਾਈ ਕਹਿੰਦਾ ਪਿਓਰ ਪੰਜਾਬ ਵਾਲੀ ਜਰਸੀ ਆ, ਫੇਸ ਕੁਆਲਿਟੀ ਚੈੱਕ ਕਰ ਲਓ। ਬਾਕੀ ਛੋਟਾ ਛੋਟਾ ਕਰਨਾ, ਬੋਦੀ ਬੱਦੀ ਨਾ ਫੁੱਲ ਕਮਾਲ ਦੀ ਆ, ਫੁੱਲ ਦਮਕਾ ਤੇ ਫੁੱਲ ਚਮਕਾ।
ਹਾਂ, ਫੁੱਲ ਚਮਕ।
ਖੋਲ ਦੇ ਬਾਈ ਇਹਨੂੰ ਵੀ। ਤੇ ਕਿੰਨਾ ਇਹਦੇ ਥੱਲੇ ਦੁੱਧ ਬਾਈ ਹਾਜ਼ਰ ਆ?
ਇਹਦੇ ਥੱਲੇ ਦੁੱਧ ਹੋਊਗਾ 11 ਜਾਂ 12 ਕਿਲੋ, 10 ਕਿਲੋ ਮੰਨ ਕੇ ਬੈਠ ਲੈ ਜਾਵੇ।
ਠੀਕ ਆ। ਕਿੰਨੇ ਮਹੀਨੇ ਦੀ ਚੈੱਕ ਪਾਸ ਹੈ?
ਹਾਂਜੀ, 4.5 ਦੀ।
4.5 ਦੀ। ਤੇ ਉਹ ਸੂਈ ਦਾ ਕੀ ਰਿਕਾਰਡ ਰਿਹਾ ਬਾਈ ਸੱਜਰ ਦਾ?
ਸੂਈ ਵੀ ਦਾ ਬਈ ਤਾਜੀ ਦਾ ਇਹਦਾ ਹੈਗਾ ਰਿਕਾਰਡ 16-17 ਕਿਲੋ ਦਾ। ਮੈਂ 20-22 ਦਾ ਕਹੀ ਜਾਈਏ ਨਾ, ਜਿੰਨਾ ਕੁ ਹੈਗਾ ਉਨਾ ਕੀ ਦੱਸਾਂਗੇ।
ਬਾਕੀ ਭਾਂਡਾ ਬਹੁਤ ਵੱਡਾ ਹਨਾ।
ਭਾਂਡਾ ਦਾ ਮੈਂ ਕਹਿੰਦਾ ਯਾਰ ਚਾਹੇ ਬੰਦਾ ਸੇਵਾ ਕਰ ਲੇ, ਕੋਈ ਸਾਂਭ ਲੇ, ਬੈਠ 20 ਕਿਲੋ ਦੁੱਧ ਵੀ ਚੋਲੇ, ਓਨਾ ਵੀ ਕੱਢ ਦੂ ਇਹ।
ਬਾਕੀ ਜੇ ਗੱਲ ਕਰੀਏ ਨਾ ਥਣਾਂ ਦੀ, ਥਣ ਬਹੁਤ ਸੋਹਣਾ ਲੱਗਾ, ਮੱਝ ਵਾਲਾ ਥਣ ਹੀ ਆ ਹਨਾ।
ਮੈਂ ਥਣ ਤਾਂ ਟੌਪ ਹੀ ਆ ਯਾਰ ਕੰਮ।
ਲੈ ਬਾਈ ਚੈੱਕ ਕਰ ਲਓ, ਥਣ ਬਹੁਤ ਚੰਗਾ ਲੱਗਿਆ ਵਗਾ।
ਬੈੜ ਵੀ ਬਰੀਕ ਆ ਸਾਰੇ ਪਾਸਿਓਂ, ਕੋਈ ਐ ਨਹੀਂ ਉਹ ਜੀ ਹੈ,
ਬੈੜ ਵੀ ਬਾਈ ਬਰੀਕੀ ਵਾਲੀ ਆ, ਫੁੱਲ ਚਮਕ ਵਾਲੀ ਹੈਗੀ। ਬਾਕੀ ਇਹ ਵੀ ਗਰਮੀਆਂ ਦਾ ਇੱਕ ਤਰ੍ਹਾਂ ਦਾ ਤੋਹਫਾ ਹੀ ਆ ਕਿ ਨਹੀਂ?
ਤੋਹਫਾ ਹੀ ਆ ਬਈ।
ਲੈ ਬਾਈ ਥਣ ਚੈੱਕ ਕਰ ਲਓ, ਬਹੁਤ ਸੋਹਣਾ ਥਣ ਲੱਗਾ, ਪੂਰੀ ਵਿੱਥੀ ਦਾ ਥਣ ਲੱਗਾ ਥਣ। ਲੈ ਬਾਈ ਇਹਦੀ ਵੀ ਧਾਰ ਚੈੱਕ ਕਰ ਲਓ, ਬਹੁਤ ਚੰਗੀ ਆ। ਬਾਕੀ ਪੋਲੀ ਹੋ ਬਾਈ ਹੈ ਨਾ।
ਹਾਂ, ਪੋਲੀ ਆ ਬਈ, ਚਵਾਈ ਤਾਂ ਪੂਰੀ ਨਿਬੜਦੀ ਆ ਜਾਣੀ ਦੀ।
ਠੀਕ ਆ।
ਹਾਂ,
ਲੈ ਬਾਈ ਮਗਰਲੇ ਥਣਾਂ ਦੀ ਵੀ ਚੈੱਕ ਕਰ ਲਓ, ਇੱਕ ਨੰਬਰ ਚਵਾਈ ਹੈਗੀ। ਥੋੜਾ ਮੇਰੇ ਕੈਮਰੇ ਤੋਂ ਜ਼ਰੂਰ ਚੱਕਦੀ ਆ, ਹੋਰ ਕੋਈ ਚੱਕਰ ਨਹੀਂ। ਠੰਡੀ ਸੀਲ ਫੁੱਲ।
ਬਾਕੀ ਬਈ ਦਾਣਾ ਪਾ ਕੇ ਚੋਂਦੇ ਆ ਇਹਨੂੰ।
ਠੀਕ ਆ ਬਾਈ, ਦਾਣਾ ਪਾ ਕੇ ਬਾਈ ਕਹਿੰਦੇ।
ਹਾਂ, ਤਾਂ ਕਰਕੇ ਕਰਦੀ ਆ ਥੋੜਾ ਜਿਹਾ, ਨਹੀਂ ਤਾਂ ਪੂਰਾ ਵੀ ਨਹੀਂ ਹਿੱਲ ਚੁੱਲ ਵਾਲੀ।
ਠੀਕ ਆ। ਲੈ ਬਾਈ ਲੇਵਾ ਚੈੱਕ ਕਰ ਲਓ, ਫਿਟਿੰਗ ਵਾਲਾ ਲੇਵਾ, ਬਹੁਤ ਸੋਹਣਾ ਲੇਵਾ ਗਾ। ਬਾਕੀ ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਦਾ ਥਣ ਲੱਗਿਆ ਵਾ। ਤੇ ਬਾਈ ਫਿਰ ਕੀ ਮੁੱਲ ਆ ਸੰਦੀਪ ਜਾਇਜ਼?
ਮੁੱਲ ਬਈ ਇਹਦਾ ਇਹ ਦੇ ਦਿਆਂਗੇ 45,000 ਦੀ ਬੈੜ।
ਠੀਕ ਆ। ਬਾਕੀ ਮਾਨਤਾਨ ਹੋ ਜੂ।
ਹਾਂਜੀ, ਮਾਨ ਤਾਨ ਕਰ ਦਿਆਂਗੇ।
ਠੀਕ ਆ ਬਾਈ।
ਹਾਂਜੀ,
ਅੱਗੇ ਬਾਈ 5 ਨੰਬਰ ਤੇ ਸੰਦੀਪ।
ਇਹ ਬਈ ਦੂਜਾ ਸੂਆ ਸੂੰਦੀ ਆ ਬੈੜ।
ਠੀਕ ਆ।
ਹਾਂ, ਟਾਈਮ ਬਈ ਲੈ ਜੂ ਅਜੇ ਹਫਤਾ 10 ਦਿਨ ਲੈ ਜੂਗੀ।
ਕਿੰਨਾ ਟਾਈਮ ਬਾਕੀ ਆ? ਠੀਕ ਆ।
ਹਾਂਜੀ, ਵੱਡੀ ਬੁੱਢੀ ਬਹੁਤ ਆ, ਬਾਕੀ ਠੰਡੀ ਸੀਲ ਬਹੁਤ ਹੈ।
ਵੱਡੀ ਵੱਡੀ ਬਹੁਤ ਆ ਯਾਰ ਹਨਾ। ਲੈ ਬਾਈ ਠੰਡੀ ਸੀਲ ਚੈੱਕ ਕਰ ਲਓ ਫੁੱਲ।
ਹਾਂ, ਬਾਕੀ ਝੋਲ ਝੂਲ ਇਹ ਤਾਂ ਐਨ ਪੰਟ ਵਾਲਾ ਹਵਾਨਾ ਬਣਾ ਕੇ ਸੂ ਯਾਰ।
ਬਾਕੀ ਝੋਲਾ ਯਾਰ ਮੈਂ ਕਹਣਾ ਬੜਾ ਕਮਾਲ ਦਾ ਬਾਈ ਹਨਾ। ਹਜੇ ਤਾਂ ਕੁਛ ਨਹੀਂ, ਹਜੇ ਤਾਂ ਮੂਹਰੋਂ ਭਰਨ ਭਰਨ ਲੱਗੀ ਆ ਹਨਾ।
ਹਾਂ ਹਾਂ, ਮੂਹਰੇ ਹੀ ਭਰਨ ਲੱਗੀ ਆ।
ਲੈ ਬਾਈ ਥਣ ਚੈੱਕ ਕਰ ਲਓ, ਬਹੁਤ ਸੋਹਣਾ ਪੂਰੀ ਵਿੱਥੀ ਦਾ ਥਣ ਲੱਗਾ। ਬਾਕੀ ਲੇਵਾ ਚੈੱਕ ਕਰ ਲਓ, ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਹੈਗੀ।
ਇੱਕ ਗੱਲ ਬਾਈ ਹੋਰ ਆ ਗਈ, ਮੱਝਾਂ ਵਰਗੀ ਫੈਟ ਹੋਊਗੀ ਇਹਦੀ ਵੀ।
ਹਾਂ, ਜਮਾ ਮੱਝਾਂ ਵਰਗੀ ਬਾਈ।
ਮੈਂ ਕਹਣਾ ਯਾਰ ਪਲੀ ਪੁਲੀ ਬਹੁਤ ਆ ਬਾਈ ਹਨਾ, ਡਬਲ ਬਹੁਤ ਆ ਹਨਾ।
ਪਲੀ ਵੀ ਤਾਂ ਬਾਈ ਵਜਨ ਵੁਜਨ ਤਾਂ ਇੰਨਾ,
ਵਜਨ ਵਜੂਦ ਤੇ ਬਾਈ ਮੈਂ ਕਹਣਾ ਕਿਆ ਬਾਤ ਹੈ, ਨਰੋਈ ਨਰੋਈ ਤਾਂ ਫੁੱਲ ਆ ਗਈ। ਜਦੋਂ ਤਿਆਰ ਹੋ ਗਈ ਉਦੋਂ ਕਿਆ ਬਾਤਾਂ ਹੀ ਬਣਨਾ ਹਨਾ।
ਉਦੋਂ ਤਾਂ ਮੈਂ ਕਹਿੰਦਾ ਯਾਰ ਟੌਪ ਹੀ ਬਣ ਜੂਗਾ।
ਬਾਕੀ ਤੋਰਾ ਵੀ ਬਾਈ ਇੱਕ ਨੰਬਰ ਆ ਗਈ। ਤੇ ਕੀ ਮੁੱਲ ਆ ਬਾਈ ਸੰਦੀਪ ਇਹਦਾ ਫਿਰ?
ਮੁੱਲ ਬਈ ਅੱਜ ਦਾ ਜਿਹੜੇ ਹਿਸਾਬ ਨਾਲ ਕੱਚੀ ਆ, ਅੱਜ ਦੇ ਦਿਨ ਬੈੜ 65,000 ਦੀ, ਪਰ ਜਿੱਦੇ ਤਿਆਰ ਹੋ ਗਈ ਉਦੋਂ ਤੈਨੂੰ ਵੀ ਪਤਾ ਹੀ ਆ ਫਿਰ ਬੈੜ ਕਿੰਨੇ ਦੀ ਆ ਹਨਾ।
ਠੀਕ ਆ। ਬਾਕੀ ਬਾਈ ਇਹ ਸਟ੍ਰੇਟ ਆ ਫੁੱਲ, ਇਹ ਨਹੀਂ ਹੈਗਾ ਵੀ ਕਿਸੇ ਪੱਖ ਤੋਂ ਲਿੱਸੀ ਆ ਜਾਂ ਕੋਈ ਢੂਹੀ ਚੱਕਦੀ ਆ ਹਨਾ।
ਹਾਂ, ਗੱਬਣ ਬੈੜ ਆ, ਚਾਹੇ ਵਿਹੜੇ ਦੇ ਵਿਚਾਲੇ ਖੜਾ ਕੇ ਚੋ ਲੇ ਬੰਦਾ।
ਲੈ ਬਾਈ ਚੈੱਕ ਕਰ ਲਓ, ਗੱਬਣ ਆ, ਠੰਡੀ ਸੀਲ ਇੰਨੀ ਆ, ਪੂਛ ਚੱਕ ਕੇ ਖੜ ਗਈ, ਮੌਜ ਨਾਲ ਖੜੀ ਆ।
ਹਾਂ, ਦੁੱਧ, ਹਾਂ, ਦੁੱਧ ਬੰਦਾ ਸਾਂਭ ਲਵੇ, ਟ੍ਰਾਂਜੈਕਸ਼ਨ ਦੀ ਬੂਰੀ ਖਵਾ ਦੇ ਇੱਕ 24-25 ਕਿਲੋ ਦੁੱਧ ਪਾਊਗੀ, ਨਾਲੇ ਗਰਮੀ ਵਾਲੀ ਆ, ਭੋਰਾ ਗਰਮੀ ਨਹੀਂ ਮੰਨਦੀ ਬਈ।
ਬਾਕੀ ਘੋੜੀ ਵਰਗੀ ਪਈ ਆ ਹਨਾ। ਠੀਕ ਆ।
ਹਾਂਜੀ,
ਲੈ ਬਾਈ ਆਪਾਂ ਚੈੱਕ ਕਰਾਉਣਾ, ਬਹੁਤ ਚੰਗਾ ਲੇਵਾ ਕਰਮ ਵਾਲੀ ਤਿਆਰ ਕਰਦੀ ਆਉਂਦੀ ਆ। ਪੂਰੀ ਵਿੱਥੀ ਦਾ ਥਣ ਲੱਗਾ, ਕੱਲਾ ਕੱਲਾ ਥਣ, ਨਿਖੜਵਾ ਥਣ, ਦੁੱਧ ਵਾਲੀ ਨਾੜ ਵੀ ਬਹੁਤ ਚੰਗੀ ਆ ਬਾਈ। ਬਲ ਢਿੱਲਾਂ ਪਈਆਂ, ਕੱਚੀ ਕੱਚੀ ਪਈ ਆ। ਹਜੇ ਕਿੰਨੀ ਤਰੀਕ ਨੂੰ ਦਿਨ ਪੂਰੇ ਆ ਬਾਈ?
ਇਹਦੇ 10 ਦਿਨ ਰਹਿੰਦੇ ਆ ਬਾਈ।
ਮੈਂ ਕਹਣਾ 10 ਦਿਨਾਂ ਦਾ ਬੰਬ ਵਰਗਾ ਲੇਵਾ ਬਣ
ਮੈਂ ਕਹਿੰਦਾ ਬੰਬ ਵਰਗਾ ਸੂਣਾ ਲਾ ਦੂ, ਇੱਥੋਂ ਸਟਾਰਟਿੰਗ ਆ ਬਾਈ, ਦਿਖਾ ਦੇ ਲੇਵੇ ਦੀ।
ਜਾਣਾ। ਸਟਾਰਟਿੰਗ ਆ ਬਾਈ, ਮੈਂ ਕਹਣਾ ਸੂਹ ਤੱਕ ਲਿਆਉਣਾ ਲੇਵਾ ਹਨਾ,
ਹਾਂ, ਕੋਈ ਐ ਨਹੀਂ ਟੁੱਟਮਾ ਜਮਾ ਲੱਤਾਂ ਹਵਾਨਾ ਉਹ ਹੋਊਗਾ, ਖੁੱਚਾਂ ਤੋਂ ਉੱਪਰ ਹੋਊਗਾ।
ਫਿਕਸ ਹੋਊਗਾ।
ਹਾਂਜੀ
ਟੁੱਟਮਾ ਨਹੀਂ ਹੈਗਾ ਤੇ ਖੁੱਚਾਂ ਤੋਂ ਬਾਈ ਉੱਪਰ ਹੋਊਗਾ।
ਹਾਂਜੀ, ਬਾ ਜਿਹੜਾ ਜਾਣੀ ਦੀ ਮੁੱਲ ਲੈਣ ਦੇਣ ਗਈ ਆ 65,000 ਅੱਜ ਦਾ ਬਾਈ।
ਤੇ ਮੁੱਲ ਇਹਦਾ ਫਿਰ? ਠੀਕ ਆ ਬਾਈ।
ਹਾਂਜੀ,
ਅੱਗੇ ਲਾਸਟ ਤੇ।
ਇਹ ਬਈ ਲੈਂਦੀ ਆ 15 ਤੋਂ 20 ਦਿਨ ਜੀ। ਇਹ ਉਹਦੇ ਨਾਲੋਂ ਵੀ ਵੱਡੀ ਹੈਗੀ ਬੈੜ ਬਾਈ।
ਬਾਈ ਮੈਂ ਕਹਣਾ ਕਿਆ ਬਾਤ ਹੀ ਹੈ ਵੀ ਹਨਾ, ਹੈ ਤਾਂ ਦੋਵੇਂ ਇੱਕੋ ਜਿਹੀ।
ਹਾਂ, ਇੱਕੋ ਜਿਹੀਆਂ ਹੀ, ਇਹਦਾ ਕੱਦ ਥੋੜਾ ਜਿਹਾ ਉੱਚਾ ਹੈਗਾ, ਉਹ ਛੋਟੀ ਗੋਡੀ ਦੀ ਹੈਗੀ ਤੇ ਠੰਡੀ ਸੀਲ ਇਹ ਵੀ ਦਿਖਾ ਦੇ।
ਕੱਦ ਇਹਦਾ ਉੱਚਾ ਗਾ ਥੋੜਾ ਜਿਹਾ। ਠੰਡੀ ਸੀਲ ਤਾਂ ਮੈਂ ਕਹਣਾ ਬਾਈ ਕਿਆ ਬਾਤ ਹੀ ਆ, ਜਿਵੇਂ ਮਰਜ਼ੀ ਹੱਥ ਲਾਈ ਚਲੋ ਹਨਾ, ਕੋਈ ਚੱਕਰ ਹੀ ਨਹੀਂ ਯਾਰ।
ਹਾਂ, ਮੈਂ ਕਹਿੰਦਾ ਯਾਰ ਸਿਰਾ ਹੀ ਲੈ।
ਥਣ ਚੈੱਕ ਕਰ ਲਓ ਬਾਈ, ਕੱਲਾ ਕੱਲਾ ਥਣ ਨਾ, ਪੂਰੀ ਪਿੱਛੇ ਥਣ ਲੱਗਾ।
ਇਹਦਾ ਬਈ ਪਲੂਨ ਦਾ ਰਿਕਾਰਡ ਆ 24-25 ਕਿਲੋ ਦਾ, ਬੰਦੇ ਦਾ ਹੱਥੀ ਉਹਦਾ ਪਲੂਨ ਦਾ 18-19 ਕਿਲੋ ਦਾ ਬਈ।
ਤੇ ਇਹਦਾ ਬਾਈ ਪਰਲੀ ਦਾ ਤੇ ਇਹਦਾ ਵੀਰੇ 24-25 ਦਾ।
ਹਾਂ
ਠੀਕ ਆ। ਬਾਕੀ ਫੇਸ ਕੁਆਲਿਟੀ ਚੈੱਕ ਕਰਾ ਦੇ, ਫੇਸ ਬਹੁਤ ਪਿਆਰਾ ਯਾਰ ਹਨਾ, ਬੋਦੀ ਬਾਦੀ ਨਾ ਫੁੱਲ ਕਮਾਲ ਦੀ ਆ, ਛੋਟਾ ਛੋਟਾ ਕੰਨੀ ਆ ਜੇ ਆਪਾਂ ਗੱਲ ਕਰੀਏ ਬਾਈ। ਤੋਰ ਦੇ ਬਾਈ। ਲੈ ਬਾਈ ਫੁੱਲ ਸਾਈਨਿੰਗ ਵਾਲੀ ਆ। ਤੇ ਐਤਕੀ ਕਿੰਨਾ ਕੁ ਦੇ ਦੂ ਬਾਈ ਦੁੱਧ?
ਬਈ, ਇੰਨਾ ਕੀ ਐਤਕੀ ਪਾ ਦੂ ਯਾਰ, 24-25 ਤੋਂ ਤਾਂ ਟੁੱਟਦੀ ਨਹੀਂ।
ਠੀਕ ਆ, 24-25 ਲੀਟਰ ਤਾਂ ਬਾਈ ਕਹਿੰਦਾ ਟੁੱਟਦੀ ਨੀਗੀ।
ਹਾਂ,
ਬਾਕੀ ਫੁੱਲ ਸਾਈਨਿੰਗ ਵਾਲੀ ਆ। ਤੇ ਕੀ ਮੁੱਲ ਆ ਫਿਰ ਇਹਦਾ ਜਾਇਜ਼ ਦੇਣ ਵਾਲੀ ਆ?
ਠੰਡੀ ਠੁੰਡੀ ਇਹ ਵੀ ਬਹੁਤ। ਮੁੱਲ ਜਾਇਜ਼ ਜਿਹਾ ਇਹਦਾ ਵੀ 65,000 ਤੋਂ ਵੀ ਬੈੜੇ ਦੇ ਦੇਂਗੇ ਅੱਜ।
ਅੱਜ ਦੀ ਘੜੀ ਕੱਚੀਆਂ ਵਾਲਾ ਮੁੱਲ ਹੋਈ ਜਾਂਦਾ।
ਹਾਂ ਹਾਂ,
ਤੇ ਦਿਨ ਇਹਦੇ ਕਿੰਨੀ ਤਰੀਕ ਨੂੰ ਪੂਰੇ ਆ ਇਹਦੇ ਵੀ?
ਦਿਨ ਇਹਦੇ 15 ਰਹਿੰਦੇ ਆ ਬਈ ਇਹਦੇ।
ਇਹਦੇ 15 ਪਏ ਆ ਹਜੇ।
ਹਾਂਜੀ, ਇਹ ਜਾਣੀ ਦੀ 5-4 ਦਿਨ ਉਹਦੇ ਨਾਲ ਜ਼ਿਆਦਾ ਲੈ ਜੂਗੀ, ਉਹ ਘੱਟ ਲੈ ਜੂ 5-4।
ਤੇ ਮੈਨੂੰ ਇਹਨੇ ਵੀ ਕਿਆ ਬਾਤਾਂ ਹੀ ਬਣਨਾ ਹਨਾ। ਠੀਕ ਆ ਬਾਈ।
ਹਾਂਜੀ
ਬਾਕੀ ਬਾਈ ਝੋਲਾ ਚੈੱਕ ਕਰਾ ਨਾ, ਝੋਲਾ ਬਹੁਤ ਪਿਆ ਗਾ, ਜਦੋਂ ਉਹਨਾਂ ਕਰਮਾਂ ਨੇ ਸੂਣਾ ਚੰਗੀ ਤਰ੍ਹਾਂ ਤਿਆਰ ਹੋ ਕੇ ਸੂਣਾ। ਬਾਕੀ ਥਣ ਦੀ ਜੇ ਗੱਲ ਕਰੀਏ, ਥਣ ਬਹੁਤ ਕੁਆਲਿਟੀ।
ਯਾਰ, ਠੰਡੀ ਤਾਂ ਚਾਹੇ ਇੱਧਰ ਦੀ ਬਹਿ ਜਾ, ਚਾਹੇ ਜਿੱਧਰ ਦੀ ਮਰਜ਼ੀ ਬਹਿ ਜਾ, ਲੈ ਦੋਨੇ ਬੜਾ ਹੀ ਪੂਛ ਚੱਕ ਕੇ ਖੜ ਜਾਂਦੀਆਂ।
ਠੀਕ ਆ, ਖੜਦੀਆਂ ਬਾਈ, ਸਹੀ ਗੱਲ ਆ।
ਹਾਂ
ਬਾਕੀ ਠੰਡੀਆਂ ਸੀਲ ਸਾਰੀਆਂ ਹੀ ਫੁੱਲ ਆ ਹਨਾ।
ਹਾਂ, ਜੇ ਕੋਈ ਜੋੜਾ ਲੈ ਜੂ, ਜੋੜੇ ਮਗਰ 2000 ਦਾ ਮਾਣ ਕਰ ਦਿਆਂਗੇ, ਇੱਕ 28 ਦਾ ਜੋੜਾ ਦੇ ਦਿਆਂਗੇ।
ਠੀਕ ਆ ਬਾਈ, ਕਹਿੰਦਾ ਜੇ ਕੋਈ ਜੋੜਾ ਇਕੱਠਾ ਲੈ ਗਿਆ ਤਾਂ ਚੰਗਾ ਮਾਣ ਤਾਣ ਕਰ ਦਾਂਗੇ, 2000 ਰੁਪਏ ਦਾ ਮਾਣ ਤਾਣ ਕਰ ਦਿਆਂਗੇ।
ਹਾਂਜੀ।
ਬਾਕੀ ਨਗ ਸੀਗੇ ਬਾਈ ਭਰਾ ਕੋਲੇ 6, ਆਪਾਂ 6 ਦੇ 6 ਹੀ ਦਿਖਾਤੇ। ਜੇ ਕਿਸੇ ਵੀ ਨੂੰ ਨਾ ਕੋਈ ਵੀ ਪਸੰਦ ਆਉਂਦਾ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।